ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾ ਦਾ, ਜਿਨ੍ਹਾਂ ਨੇ ਅੱਜ ਦੀ ਸੁੰਦਰ ਸ਼ਾਮ ਸਾਡੀ ਜ਼ਿੰਦਗੀਆਂ 'ਚ ਲੈ ਕੇ ਆਂਦੀ, ਪੂਰਾ ਦਿਨ ਸਾਨੂੰ ਸੰਭਾਲਿਆ, ਹੁਣ ਤੱਕ ਸਾਡੀਆਂ ਜ਼ਰੂਰਤਾਂ ਨੂੰ ਪੂਰਿਆਂ ਕੀਤਾ, ਆਪਣੇ ਵਚਨਾਂ ਦੇ ਦੁਆਰਾ ਸਾਨੂੰ ਸਿੱਖ ਦਿੱਤੀ। ਸੱਚਮੁੱਚ ਅੱਜ ਦੇ ਵਚਨ ਦਾ ਟਾਈਟਲ ਸੀ ਕਿ ਕੀ ਪਰਮੇਸ਼ਰ ਸਿਰਫ ਮੰਗਿਆ ਹੀ ਆਸ਼ੀਸ਼ਾਂ ਦਿੰਦਾ ਆ? ਤਾਂ ਅੱਜ ਅਸੀਂ ਸਵੇਰ, ਦੁਪਹਿਰ, ਵਰਤ ਅਤੇ ਹੁਣ ਤੱਕ ਦੀਆਂ ਸਾਰੀਆਂ ਪ੍ਰਾਰਥਨਾ ਦੇ ਵਿੱਚ ਇਹ ਜਾਣਿਆ ਕਿ ਸੱਚਮੁੱਚ ਖੁਦਾ ਸਾਡੇ ਮੰਗਣ ਦਾ ਮੁਹਤਾਜ ਨਹੀਂ ਹੈ। ਉਹਨੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਬਿਨਾਂ ਮੰਗੇ ਸਾਨੂੰ ਦਿੱਤੀਆਂ ਨੇ, ਔਰ ਮੈਂ ਕਹਿ ਰਹੀ ਸਭ ਤੋਂ ਬੇਸ਼ਕੀਮਤੀ ਅਤੇ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਆ। ਅਸੀਂ ਸਵੇਰ ਦੀ ਪ੍ਰੇਅਰ 'ਚ ਬਹੁਤ ਅੱਛੇ ਤਰੀਕੇ ਨਾਲ ਸੁਣਿਆ ਹੋਏਗਾ ਕਿ ਕਿਸ ਤਰ੍ਹਾਂ ਪਰਮੇਸ਼ਰ ਸਾਡੇ ਉੱਤੇ ਆਪਣੇ ਰਹਿਮ ਦੀ ਨਜ਼ਰ ਕਰਦਾ, ਇੱਕ ਮਾਂ ਦੀ ਨਿਆਈਂ, ਕਿ ਬੱਚਾ ਭਾਵੇਂ ਉਹਦੇ ਆਗਿਆਕਾਰੀ 'ਚ ਹੋਵੇ ਨਾ ਹੋਵੇ, ਪਰ ਇੱਕ ਇੱਕ ਅੱਛੀ ਮਾਂ ਦੀ ਨਿਆਈਂ ਉਹਦੇ ਲਈ ਫਿਕਰਮੰਦ ਰਹਿੰਦਾ ਆ, ਹਰ ਵੇਲੇ ਉਹਨੂੰ ਬਚਾਉਣ ਦੇ ਲਈ ਐਫਰਟ ਕਰਦਾ ਆ। ਸੋ ਖੁਦਾ ਸਾਡਾ ਭਲਾ ਆ ਅਤੇ ਉਹ ਹਰ ਵਾਰ ਸਾਨੂੰ ਬਿਨਾਂ ਮੰਗੇ ਅਨੇਕਾਂ ਹੀ ਤਰ੍ਹਾਂ ਦੀਆਂ ਆਸ਼ੀਸ਼ਾਂ ਦਿੰਦਾ ਆ। ਸੋ ਅੱਜ ਦੀ ਪ੍ਰਾਰਥਨਾ ਦਾ ਸਭਾ ਦਾ ਜਿਹੜਾ ਟਾਈਟਲ ਹੈਗਾ ਕਿ ਪਰਮੇਸ਼ਰ ਨੇ ਬਿਨਾਂ ਮੰਗੇ ਸਾਨੂੰ ਯੀਸ਼ੂ ਦਿੱਤੇ ਆ, ਤਾਂ ਇਹ ਬਿਲਕੁਲ ਸੱਚ ਹੈ। ਜਦੋਂ ਸੰਸਾਰ ਆਪਣੇ ਪਾਪ ਦੇ ਵਿੱਚ ਬੁਰੇ ਤਰੀਕੇ ਨਾਲ ਮਗਨ ਹੋ ਗਿਆ ਸੀ ਅਤੇ ਸੰਸਾਰ ਦੇ ਲੋਕਾਂ ਨੇ ਛਲ ਛਿਦਰ ਨੂੰ ਪਹਿਨ ਲਿਆ ਔਰ ਸੰਸਾਰ ਦੇ ਲੋਕਾਂ ਨੇ ਪਰਮੇਸ਼ਰ ਦੀ ਕਾਇਆ ਨੂੰ ਵਟਾ ਕੇ ਅਨੇਕ ਤਰ੍ਹਾਂ ਦੀਆਂ ਮੂਰਤਾਂ ਬਣਾ ਲਈਆਂ ਔਰ ਪਰਮੇਸ਼ਰ ਦੇ ਲੋਕਾਂ ਦੇ ਨਾਲ ਛਲ ਕਪਟ ਕਰਨਾ ਸ਼ੁਰੂ ਕਰਤਾ, ਆਪਣੇ ਆਪ ਨੂੰ ਪ੍ਰਭੂ ਦੇ ਰਾਜ ਤੇ ਉਹਦੀ ਮਹਿਮਾ ਤੋਂ ਤੋੜ ਕੇ ਭੋਗ ਵਿਲਾਸ ਦੀ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰਤੀ ਔਰ ਪਾਪ ਸੰਸਾਰ 'ਚ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਪਰਮੇਸ਼ਰ ਦੇ ਉਡੀਕਣ ਵਾਲੇ ਥੋੜ੍ਹੇ ਪਰ ਪਾਪ ਨੂੰ ਕਰਨ ਵਾਲੇ ਬਹੁਤੇ ਹੋ ਗਏ। ਔਰ ਵਚਨ 'ਚ ਲਿਖਿਆ ਕਿ ਉਸ ਵੇਲੇ ਕੋਈ ਪਵਿੱਤਰ ਨਾ ਰਿਹਾ, ਇੱਕ ਵੀ ਧਰਮੀ ਨਾ ਸੀ। ਜੋ ਉਸ ਸਮੇਂ ਵਚਨ ਪ੍ਰਚਾਰ ਕਰਦੇ ਸੀਗੇ ਯਾਚਕਾਂ ਦੇ ਰੂਪ ਦੇ ਵਿੱਚ, ਪ੍ਰਧਾਨ ਲੋਕ ਸੀ ਜਿਹੜੇ ਉਸ ਵੇਲੇ ਉਸ ਵੇਲੇ ਜੋ ਮੰਦਰ ਸੀ ਉਹਦੇ ਵਿੱਚ ਖੁਦਾ ਦੀ ਵਿਵਸਥਾ ਦੀਆਂ ਪੋਥੀਆਂ ਨੂੰ ਹੱਥ 'ਚ ਲੈ ਕੇ ਫਿਰਨ ਵਾਲੇ ਲੋਕ ਵੀ ਪਰਮੇਸ਼ਰ ਨੂੰ ਪਸੰਦ ਨਾ ਆਏ। ਖੁਦਾ ਕਹਿੰਦਾ ਇੱਕ ਵੀ ਧਰਮੀ ਨਹੀਂ ਰਿਹਾ, ਸਭ ਦੇ ਸਭ ਨੇ ਆਪਣੇ ਸਰੂਪ ਨੂੰ ਪਾਪ ਦੇ ਸਰੂਪ ਵਿੱਚ ਬਦਲ ਲਿਆ। ਹੁਣ ਇਸ ਸੰਸਾਰ ਦੇ ਛੁਟਕਾਰੇ ਦੇ ਲਈ ਕਿਸੇ ਪਵਿੱਤਰ ਬਲੀ ਦੀ ਜ਼ਰੂਰਤ ਆ। ਪਰ ਸੰਸਾਰ ਨੇ ਨਾ ਚਾਹਿਆ ਕਿ ਅਸੀਂ ਇਹ ਪਾਪ ਛੱਡੀਏ। ਸੰਸਾਰ ਬਹੁਤ ਖੁਸ਼ ਸੀ ਧਨ ਦੇ ਵਿੱਚ, ਵਿਭਚਾਰਾਂ ਦੇ ਵਿੱਚ, ਚੋਰੀਆਂ ਲਚਾਰੀਆਂ ਦੇ ਵਿੱਚ, ਧੋਖੇ ਧੜੀਆਂ ਦੇ ਵਿੱਚ ਲੋਕ ਬਹੁਤ ਖੁਸ਼ ਸੀ, ਬੜੇ ਆਨੰਦਿਤ ਸੀ ਆਪਣੇ ਕੰਮਾਂ ਨੂੰ ਕਰਕੇ। ਪਰ ਖੁਦਾ ਨੇ ਚਾਹਿਆ ਕਿ ਮੈਂ ਇਹਨਾਂ ਨੂੰ ਇਸ ਗਲਤ ਸੰਗਤੀ ਤੋਂ ਛੁਡਾਵਾਂ, ਪਰ ਮੈਂ ਕਿੱਦਾਂ ਛੁਡਾਵਾਂ? ਅੱਗੇ ਤਾਂ ਇਹ ਮੇਰੇ ਲਈ ਜਾਨਵਰ ਬਲੀਆਂ ਕਰ ਦਿੰਦੇ ਸੀ, ਜਾਨਵਰ ਸ਼ੁੱਧ ਹੁੰਦੇ ਸੀ ਅਤੇ ਮੈਂ ਉਹਨਾਂ ਦੀ ਬਲੀ ਲੈਂਦਾ ਸੀ ਅਤੇ ਉਹ ਜਾਨਵਰਾਂ ਦੇ ਦੁਆਰਾ ਮੈਂ ਇਹਨਾਂ ਦੇ ਗੁਨਾਹ ਮਾਫ ਕਰ ਦਿੰਦਾ ਸੀ। ਪਰ ਇਹ ਲੋਕ ਇੰਨੇ ਕੁ ਭ੍ਰਿਸ਼ਟ ਹੋ ਗਏ ਆ ਕਿ ਇਹ ਵਾਰ-ਵਾਰ ਪਾਪ ਕਰਦੇ ਆ ਅਤੇ ਵਾਰ-ਵਾਰ ਮੇਰੇ ਤੋਂ ਮਾਫੀ ਦੀ ਉਮੀਦ ਕਰਦੇ ਆ, ਪਰ ਮੈਂ ਹੁਣ ਕਿੰਨੇ ਵਾਰ ਇਹਨਾਂ ਦੇ ਪਾਪ ਮਾਫ ਕਰਨ ਦੇ ਲਈ ਜਾਨਵਰਾਂ ਦੀਆਂ ਜਾਨਾਂ ਨੂੰ ਕੁਰਬਾਨ ਕਰਾਂਗਾ? ਤਾਂ ਉਸ ਵੇਲੇ ਪਰਮੇਸ਼ਰ ਨੇ ਪਵਿੱਤਰ ਪੁਰਖ ਦੀ ਤਲਾਸ਼ ਕੀਤੀ ਕਿ ਕੋਈ ਐਸਾ ਪਵਿੱਤਰ ਪੁਰਖ ਹੋਵੇ ਜਿਹੜਾ ਇਸ ਪਾਪ ਵਿੱਚ ਫਸੇ ਹੋਏ ਸੰਸਾਰ ਨੂੰ ਕੱਢੇ।
ਜਿਹੜਾ ਇਸ ਪਾਪ ਵਿੱਚ ਫਸੇ ਹੋਏ ਸੰਸਾਰ ਨੂੰ ਬਚਾ ਲਵੇ, ਕੋਈ ਐਸਾ ਪਵਿੱਤਰ ਪੁਰਖ ਜਿਹੜਾ ਇਸ ਲੋਕਾਂ ਦੇ ਮਨ ਦੇ ਉੱਤੇ ਪਏ ਮੋਟੇ ਅਤੇ ਭਾਰੇ ਪਰਦੇ ਨੂੰ ਹਟਾ ਕੇ, ਇਹਨਾਂ ਦੀਆਂ ਅੱਖਾਂ ਦੇ ਉੱਤੋਂ ਬੁਰੇ ਪਰਦੇ ਨੂੰ ਚੱਕ ਕੇ ਇਹਨਾਂ ਨੂੰ ਪਰਮੇਸ਼ਰ ਦੀ ਸੱਚੀ ਰੌਸ਼ਨੀ ਬਾਰੇ ਦੱਸੇ। ਸੋ ਫਿਰ ਅਸੀਂ ਖੁਦਾ ਤੋਂ ਉਮੀਦ ਨਹੀਂ ਸੀ ਕੀਤੀ ਕੋਈ ਵੀ ਕਿ ਖੁਦਾ ਸਾਡੇ ਲਈ ਕੁਛ ਕਰੇ, ਕਿਉਂਕਿ ਉਸ ਸਮੇਂ ਦੇ ਲੋਕ ਆਪਣੇ ਖੁਸ਼ਹਾਲੀ ਵਿੱਚ ਬਹੁਤ ਮਸਤ ਸੀ। ਉਹਨਾਂ ਨੂੰ ਉਹ ਚੀਜ਼ਾਂ, ਪਾਪ, ਬੁਰਾਈਆਂ, ਚੋਰੀਆਂ, ਝੂਠ, ਲੋਭ, ਜਿਸ ਤਰ੍ਹਾਂ ਲੂਤ ਦੇ ਸ਼ਹਿਰ ਵਿੱਚ ਸੀ, ਜਿਸ ਤਰ੍ਹਾਂ ਆਦਮ ਦੇ ਸਮੇਂ ਵਿੱਚ ਸੀ, ਉਹ ਸਭ ਆਪਣੇ ਪਾਪ 'ਚ ਇੰਨੇ ਮਸਤ ਸੀ ਕਿ ਉਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਸੀ। ਪਰ ਵਿੱਚੋਂ ਕੁਝ ਪਰਸੈਂਟ ਲੋਕ ਐਸੇ ਵੀ ਸੀ ਜਿਹੜੇ ਮਸੀਹਾ ਦਾ ਇੰਤਜ਼ਾਰ ਕਰ ਰਹੇ ਸੀ ਕਿ ਕੌਣ ਆਵੇਗਾ ਮਸੀਹਾ ਤੇ ਕਿੱਥੋਂ ਆਵੇਗਾ ਉਹ ਮਸੀਹਾ, ਕਿਉਂ ਜੋ ਕਲਾਮ 'ਚ ਲਿਖਿਆ ਹੋਇਆ ਸੀ। ਪਰ ਉਹ ਸਿਰਫ ਉਡੀਕ ਕਰ ਰਹੇ ਸੀ, ਖੁਦਾ ਤੋਂ ਮੰਗ ਉਹਨਾਂ ਨੇ ਵੀ ਨਹੀਂ ਕੀਤੀ ਸੀ। ਪਰ ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਹੈ ਕਿ ਖੁਦਾ ਨੇ ਸਾਡੇ ਲਈ ਮਸੀਹ ਯਿਸੂ ਨੂੰ ਬਿਨਾਂ ਮੰਗੇ ਭੇਜਿਆ। ਉਹ ਜਾਣਨ ਦੇ ਲਈ ਅਸੀਂ ਪਾਕ ਵਚਨ 'ਚੋਂ ਪੜ੍ਹਦੇ ਹਾਂ। ਕਲਾਮ 'ਚ ਲਿਖਿਆ ਹੈ ਯੋਹੰਨਾ ਤਿੰਨ ਉਹਦੀ ਸੋਲਾਂ ਤੋਂ ਲੈ ਕੇ ਅਠਾਰਾਂ ਨੰਬਰ ਆਇਤ ਤੱਕ, ਪਰਮੇਸ਼ਰ ਨੇ ਸੰਸਾਰ ਨੂੰ ਇੰਨਾ ਪਿਆਰ ਕੀਤਾ ਅਤੇ ਉਸਨੇ ਉਹਨਾਂ ਨੂੰ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਜੋ ਕੋਈ ਵੀ ਉਸ ਵਿੱਚ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਸਗੋਂ ਸਦੀਪਕ ਜੀਵਨ ਪ੍ਰਾਪਤ ਕਰੇ। ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਸੰਸਾਰ ਵਿੱਚ ਇਸ ਲਈ ਨਹੀਂ ਭੇਜਿਆ ਕਿ ਉਹ ਦੋਸ਼ੀ ਠਹਿਰਾਵੇ, ਸਗੋਂ ਇਸ ਲਈ ਜੋ ਸੰਸਾਰ ਉਸ ਰਾਹੀਂ ਬਚਾਇਆ ਜਾਵੇ। ਜਿਹੜਾ ਵਿਅਕਤੀ ਪਰਮੇਸ਼ਰ ਦੇ ਪੁੱਤਰ ਉੱਤੇ ਵਿਸ਼ਵਾਸ ਕਰਦਾ ਦੋਸ਼ੀ ਨਹੀਂ ਮੰਨਿਆ ਜਾਵੇਗਾ, ਪਰ ਜੋ ਵਿਅਕਤੀ ਵਿਸ਼ਵਾਸ ਨਹੀਂ ਕਰਦਾ ਉਹ ਪਹਿਲਾਂ ਤੋਂ ਹੀ ਦੋਸ਼ੀ ਮੰਨਿਆ ਗਿਆ ਹੈ, ਕਿਉਂਕਿ ਉਸ ਨੇ ਪਰਮੇਸ਼ਰ ਦੇ ਇਕਲੌਤੇ ਪੁੱਤਰ ਉੱਤੇ ਵਿਸ਼ਵਾਸ ਨਹੀਂ ਕੀਤਾ। ਹਾਲੇਲੂਇਆ। ਸੋ ਪਰਮੇਸ਼ਰ ਕੀ ਕਹਿ ਰਿਹਾ? ਕਹਿੰਦਾ ਮੈਂ ਆਪਣੇ ਪੁੱਤਰ ਨੂੰ ਸੰਸਾਰ ਵਿੱਚ ਕਿਸ ਲਈ ਭੇਜਿਆ? ਇਸ ਲਈ ਨਹੀਂ ਕਿ ਉਹ ਦੋਸ਼ੀ ਠਹਿਰਾਵੇ। ਇੱਥੇ ਇਹ ਨਹੀਂ ਲਿਖਿਆ ਗਿਆ ਕਿ ਉਹ ਠਹਿਰੇ, ਪਰ ਕੀ ਲਿਖਿਆ? ਠਹਿਰਾਵੇ। ਭਾਵ ਉਹ ਸੰਸਾਰ ਵਿੱਚ ਪਾਪੀਆਂ ਦਾ ਨਿਆਂ ਕਰਨ ਨਹੀਂ ਆਇਆ ਸੀ ਅਤੇ ਨਾ ਹੀ ਪਾਪੀਆਂ ਨੂੰ ਉਹਨਾਂ ਦੇ ਪਾਪ ਦੀ ਸਜ਼ਾ ਦੇਣ ਆਇਆ ਸੀ, ਨਾ ਹੀ ਉਹਨਾਂ ਨੂੰ ਇਹ ਅਕਲਾਂ ਵੰਡਣ ਆਇਆ ਸੀ ਕਿ ਤੇਰੇ 'ਚ ਆਹ ਪਾਪ ਆ, ਤੇਰੇ 'ਚ ਆਹ ਕਮੀ ਆ, ਤੇਰੇ 'ਚ ਆਹ ਦੋਸ਼ ਆ। ਕਿਸੇ ਉੱਤੇ ਵੀ ਉਹ ਦੋਸ਼ ਲਗਾਉਣ ਜਾਂ ਉਹਨਾਂ ਨੂੰ ਦੋਸ਼ੀ ਠਹਿਰਾਉਣ ਨਹੀਂ ਸੀ ਆਇਆ, ਪਰ ਉਹ ਪਰਮੇਸ਼ਰ ਦੇ ਪਿਆਰ ਨੂੰ ਪ੍ਰਗਟ ਕਰਦਾ ਹੋਇਆ ਸੰਸਾਰ 'ਚ ਆਇਆ। ਜਿਸ ਤਰ੍ਹਾਂ ਅਸੀਂ ਸੁਬਾਹ ਦੇ ਵਚਨ 'ਚੋਂ ਵੀ ਜਾਣਿਆ ਸੀਗਾ ਕਿ ਖੁਦਾ ਦਾ ਜਿਹੜਾ ਪ੍ਰੇਮ ਆ ਨਾ, ਉਹ ਅਦਭੁਤ ਅਤੇ ਅਨੋਖਾ ਆ। ਧੰਨ ਆ ਉਹ ਲੋਕ ਜਿਹੜੇ ਯਹੋਵਾ ਨੂੰ ਜਾਣਦੇ ਆ ਤੇ ਉਹਨੂੰ ਮੰਨਦੇ ਆ, ਕਿਉਂਕਿ ਪਰਮੇਸ਼ਰ ਦਾ ਪ੍ਰੇਮ ਧਰਮ ਦੇ ਪੁੱਤਰਾਂ ਦੇ ਉੱਤੇ ਪ੍ਰਗਟ ਹੁੰਦਾ ਆ। ਸੋ ਸਾਡੇ ਵਿੱਚੋਂ ਐਸੇ ਬਹੁਤ ਸਾਰੇ ਭੈਣ ਭਾਈ ਨੇ ਜੋ ਖੁਦਾ ਨੂੰ ਮੰਨਦੇ ਤਾਂ ਜ਼ਰੂਰ ਆ, ਪਰ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਪਰਮੇਸ਼ਰ ਸਾਨੂੰ ਓਨਾ ਪਿਆਰ ਨਹੀਂ ਕਰਦਾ ਜਿੰਨਾ ਪਰਮੇਸ਼ਰ ਨੂੰ ਕਰਨਾ ਚਾਹੀਦਾ। ਪਰ ਅੱਜ ਦਾ ਇਹ ਵਚਨ ਪਰਮੇਸ਼ਰ ਦੇ ਪਿਆਰ ਦੀ ਬਹੁਤ ਅੱਛੀ ਮਿਸਾਲ ਆ ਕਿ ਪਰਮੇਸ਼ਰ ਹੁਣ ਇਸ ਤੋਂ ਵੱਧ ਕਰ ਹੀ ਕੀ ਦੇਵੇ। ਕਿ ਇੱਕ ਮਾਂ, ਅਸੀਂ ਕਹਿੰਦੇ ਹਾਂ ਕਿ ਇੱਕ ਬੱਚੇ ਨੂੰ ਨਾ ਧਰਤੀ ਉੱਤੇ ਉਹਦੀ ਮਾਂ ਨਾਲੋਂ ਵੱਧ ਕੇ ਕੋਈ ਪਿਆਰ ਨਹੀਂ ਕਰ ਸਕਦਾ, ਪਰ ਮੈਂ ਕਹਾਂਗੀ ਧਰਤੀ ਉੱਤੇ ਹਰੇਕ ਬੱਚੇ ਨੂੰ ਹਰੇਕ ਮਾਂ ਨਾਲੋਂ ਵੱਧ ਕੇ ਪਿਆਰ ਕਰਨ ਵਾਲਾ ਸਾਡਾ ਪਰਮੇਸ਼ਰ ਆ।
ਕਿਉਂਕਿ ਅਸੀਂ ਵੀ ਪਰਮੇਸ਼ਰ ਦੇ ਪੁੱਤਰ ਹਾਂ ਤੇ ਮਸੀਹ ਵੀ ਪਰਮੇਸ਼ਰ ਦਾ ਪੁੱਤਰ ਸੀ। ਪਰ ਕਦੇ ਵੀ ਇੱਕ ਮਾਂ ਨੇ ਆਪਣੇ ਦੂਜੇ ਪੁੱਤਰ ਨੂੰ ਬਚਾਉਣ ਲਈ ਆਪਣੇ ਵੱਡੇ ਪੁੱਤਰ ਦੀ ਜਾਨ ਲਈ ਆ, ਜਾਂ ਇੱਕ ਮਾਂ ਨੇ ਆਪਣੇ ਪਾਪੀ ਪੁੱਤਰ ਨੂੰ ਬਚਾਉਣ ਲਈ ਆਪਣੇ ਪਵਿੱਤਰ ਪੁੱਤਰ ਦੀ ਜਾਨ ਨੂੰ ਖਤਰੇ 'ਚ ਪਾਇਆ, ਜਾਂ ਫਿਰ ਉਹਦੀ ਜਾਨ ਨੂੰ ਕੁਰਬਾਨ ਕਰਨ ਦੇ ਲਈ ਮੰਨੀ ਆ ਉਹ? ਪਰ ਇੱਕ ਮਾਂ ਦੇ ਲਈ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਆ। ਉਸੇ ਤਰ੍ਹਾਂ ਸਾਡੇ ਪਿਤਾ ਪਰਮੇਸ਼ਰ ਦੇ ਲਈ ਵੀ ਅਸੀਂ ਸਾਰੇ ਇੱਕੋ ਜਿਹੇ ਹਾਂ, ਪਰ ਸਾਨੂੰ ਸਾਰਿਆਂ ਨੂੰ ਇੱਕੋ ਜਿਹਾ ਕਰਨ ਦੇ ਲਈ, ਕਿਉਂਕਿ ਅਸੀਂ ਪਾਪ ਦੇ ਰਾਹ ਤੇ ਸੀ ਔਰ ਮਸੀਹ ਯਿਸੂ ਪਵਿੱਤਰਤਾਈ ਦੇ ਰਾਹ ਤੇ। ਹੁਣ ਇੱਕ ਪਵਿ ਇੱਕ ਪੁੱਤਰ ਪਵਿੱਤਰ ਹੋਵੇ, ਇੱਕ ਪੁੱਤਰ ਪਾਪੀ ਹੋਵੇ। ਅੱਜ ਘਰਾਂ ਦੇ ਵਿੱਚ ਅਸੀਂ ਦੇਖਦੇ ਹਾਂ, ਕੋਈ ਬੱਚਾ ਬਹੁਤ ਅੱਛਾ ਹੁੰਦਾ, ਕੋਈ ਬੱਚਾ ਨਸ਼ੇ ਕਰਦਾ। ਹੁਣ ਮਾਂ ਉਸ ਬੱਚੇ ਨੂੰ ਜਿਹੜਾ ਨਸ਼ੇ ਕਰਦਾ, ਆਪਣੇ ਵੱਡੇ ਬੱਚੇ ਦੀ ਐਗਜ਼ਾਮਪਲ ਦਿੰਦੀ ਆ ਨਾ ਕਿ ਆਪਣੇ ਭਰਾ ਵੱਲ ਦੇਖ, ਆਪਣੀ ਭੈਣ ਵੱਲ ਦੇਖ, ਉਹ ਕਿੰਨੀ ਅੱਛੀ ਆ, ਉਹ ਵਧੀਆ ਚੱਲਦੀ ਆ। ਸੋ ਪਰਮੇਸ਼ਰ ਨੇ ਇਸ ਤਰ੍ਹਾਂ ਆ ਕੇ ਕੰਪੇਅਰ ਨਹੀਂ ਕੀਤਾ ਸਾਡੇ ਨਾਲ ਕਿ ਤੁਹਾਡਾ ਵੱਡਾ ਭਰਾ ਦੇਖੋ ਜਿਹੜਾ ਤੁਹਾਡੇ ਤੋਂ ਪਹਿਲਾਂ ਇਸ ਸੰਸਾਰ 'ਚ ਆਇਆ, ਜਿਹੜਾ ਆਦਿ ਤੋਂ ਇਸ ਸੰਸਾਰ 'ਚ ਆ। ਤੁਸੀਂ ਕੁਛ ਕੁ ਸਾਲ ਸੰਸਾਰ 'ਚ ਆ ਕੇ ਸੰਸਾਰ ਦੇ ਪਾਪਾਂ ਨੂੰ ਲੈ ਲਿਆ, ਸੰਸਾਰ ਦੇ ਪਾਪਾਂ 'ਚ ਪੈ ਗਏ, ਪਰ ਦੇਖੋ ਆਪਣੇ ਇਕਲੌਤੇ ਭਰਾ ਨੂੰ ਜਿਹੜਾ ਤੁਹਾਡੇ ਤੋਂ ਪਹਿਲਾਂ ਤੋਂ ਆ, ਬਲਕਿ ਜਿਹਨੇ ਸਾਰਾ ਸੰਸਾਰ ਬਣਾਇਆ, ਉਹਨੇ ਸੰਸਾਰ ਦੇ ਪਾਪ ਨਹੀਂ ਲਏ। ਪਰਮੇਸ਼ਰ ਨੇ ਕੰਪੇਅਰ ਨਹੀਂ ਕੀਤਾ, ਪਰ ਧਰਤੀ ਦੀ ਮਾਂ ਨਾਲੋਂ ਵੱਧ ਕੇ ਉਹਨੂੰ ਕੀ ਕਹਿੰਦਾ? ਕਹਿੰਦਾ ਤੂੰ ਜਾ ਤੇ ਆਪਣੇ ਭੈਣਾਂ ਭਰਾਵਾਂ ਲਈ ਖੂਨ ਵਹਾ, ਤੂੰ ਜਾ ਆਪਣੀ ਜਾਨ ਉਹਨਾਂ ਲਈ ਦੇ, ਉਹਨਾਂ ਨੂੰ ਸੱਚਾਈ ਦਾ ਸਬਕ ਸਿਖਾ, ਉਹਨਾਂ ਨਾਲ ਸਵਰਗ ਦੀਆਂ ਗੱਲਾਂ ਕਰ, ਉਹਨਾਂ ਦੇ ਲਈ ਤੂੰ ਆਪਣੇ ਸਾਹ ਦਾ ਵੀ ਸਰਫਾ ਨਾ ਕਰੀਂ। ਤੇਰੇ ਲਈ ਇਹੀ ਭਲਾ ਆ ਕਿ ਤੂੰ ਆਪਣੇ ਭੈਣਾਂ ਭਰਾਵਾਂ ਦੀ ਜਾਨ ਬਚਾਉਣ ਲਈ ਆਪਣੀ ਜਾਨ ਦੇ ਦੇ, ਕਿਉਂਕਿ ਮੈਂ ਚਾਹੁੰਦਾ ਆ ਕਿ ਇਹ ਸਭ ਦੇ ਸਭ ਬਚਾ ਲਏ ਜਾਣ। ਹਾਲੇਲੂਇਆ। ਜਦੋਂ ਮਸੀਹ ਯਿਸੂ ਧਰਤੀ ਤੇ ਪੁੱਤਰ ਬਣ ਕੇ ਆਇਆ ਸੀ ਨਾ, ਤਾਂ ਉਹ ਸਾਡੇ ਵਰਗਾ ਆਮ ਇਨਸਾਨ ਸੀ। ਉਹਦੇ 'ਚ ਕੋਈ ਤਾਕਤ, ਕੋਈ ਸ਼ਕਤੀ, ਕੋਈ ਖਾਸ ਆਤਮਾ ਨਹੀਂ ਸੀ ਉਦੋਂ। ਕਹਿਣ ਨੂੰ ਉਹ ਵੀ ਡੋਲ ਸਕਦਾ ਸੀ ਜਿੱਦਾਂ ਅਸੀਂ ਡੋਲ ਜਾਂਦੇ ਹਾਂ, ਪਾਪ ਵਿੱਚ ਉਹ ਵੀ ਪੈ ਸਕਦਾ ਸੀ ਜਿੱਦਾਂ ਅਸੀਂ ਪੈ ਜਾਂਦੇ ਹਾਂ, ਪਰ ਉਹਨੇ ਆਪਣੇ ਆਪ ਨੂੰ ਪ੍ਰੂਫ ਕੀਤਾ ਤੇ ਸਾਨੂੰ ਦੱਸਿਆ ਕਿ ਜਿਹੜੇ ਰਾਹ ਮੈਂ ਚੱਲਦਾ ਆ ਨਾ, ਆਪਣਾ ਪਿਤਾ ਇੱਕ ਆ, ਸਾਨੂੰ ਸਿੱਖਿਆ ਦੇਣ ਵਾਲਾ ਇੱਕ ਆ, ਸਾਨੂੰ ਬਣਾਉਣ ਵਾਲਾ ਇੱਕ ਆ। ਇਸ ਲਈ ਮੈਂ ਉਸ ਇੱਕ ਪਰਮੇਸ਼ਰ ਦੇ ਪਿੱਛੇ ਜਿਸ ਤਰ੍ਹਾਂ ਚੱਲਦਾ ਆ ਨਾ, ਮੈਂ ਤੁਹਾਨੂੰ ਇੱਕ ਨਮੂਨਾ ਬਣਾ ਕੇ ਦਿੰਦਾ। ਜਿਸ ਤਰ੍ਹਾਂ ਸਾਨੂੰ ਬਚਪਨ ਦੇ ਵਿੱਚ ਜਦੋਂ ਸਕੂਲ 'ਚ ਪਾਇਆ ਜਾਂਦਾ ਨਾ, ਉਦੋਂ ਟੀਚਰ ਸਾਨੂੰ ਡੋਟ ਲਾ ਕੇ ਦਿੰਦੇ ਆ ਨਾ ਕਿ ਇਸ ਡੋਟ ਦੇ ਉੱਤੇ ਉੱਤੇ ਲਿਖੋ। ਉਹ ਸਾਨੂੰ ਇੱਕ ਰਾਹ ਤਿਆਰ ਕਰ ਦਿੰਦੀ ਕਿ ਅਸੀਂ ਇਸੇ ਰਾਹ ਦੇ ਉੱਤੇ ਚੱਲਣਾ ਆ, ਔਰ ਫਿਰ ਅਸੀਂ ਇਹ ਅੱਛਾ ਲੈਟਰ ਬਣਾ ਲੈਂਦੇ, ਹੌਲੀ ਹੌਲੀ ਟੇਢਾ ਵਿੰਗਾ ਫਿਰ ਅਸੀਂ ਸਹੀ ਬਣਾ ਲੈਂਦੇ ਹਾਂ। ਉਸੇ ਤਰ੍ਹਾਂ ਮਸੀਹ ਯਿਸੂ ਸਾਡੇ ਲਈ ਇੱਕ ਰਾਹ ਤਿਆਰ ਕਰ ਗਏ ਆ ਅਤੇ ਅਸੀਂ ਉਸੇ ਰਾਹ ਤੇ ਚੱਲਣਾ ਆ ਤੇ ਫਿਰ ਅਸੀਂ ਸਿੱਧੇ ਹੋ ਜਾਈਏ। ਹੁਣ ਇਹਦੇ ਵਿੱਚ ਕਿਸੇ ਨੇ ਮੰਗਿਆ ਵੀ ਅਸੀਂ ਰਾਹੋਂ ਭਟਕ ਗਏ ਆ, ਪ੍ਰਭੂ ਸਾਨੂੰ ਰਾਹ ਬਣਾ ਦੇ? ਕਿਸੇ ਨੇ ਕਿਹਾ ਵੀ ਪ੍ਰਭੂ ਸਾਡੇ ਪਾਪ ਵੱਧ ਗਿਆ, ਹੁਣ ਸਾਡੇ ਪਾਪ ਮਾਫ ਕਰਨ ਲਈ ਕੋਈ ਘੱਲ ਦੇ? ਕਿਸੇ ਨੇ ਕਿਹਾ ਪ੍ਰਭੂ ਸਾਨੂੰ ਸਵਰਗ ਦਾ ਰਾਹ ਨਹੀਂ ਦਿਸਦਾ, ਸਾਨੂੰ ਆਪਣੇ ਰਾਹ 'ਚ ਰੋਸ਼ਨੀ ਕਰ ਦੇ? ਕਿਸੇ ਨੇ ਨਹੀਂ ਮੰਗਿਆ ਖੁਦਾ ਤੋਂ, ਪਰ ਪਰਮੇਸ਼ਰ ਨੇ ਬਿਨਾਂ ਮੰਗੇ ਆਪਣਾ ਇਕਲੌਤਾ ਪੁੱਤਰ ਸਾਨੂੰ ਦਿੱਤਾ, ਸਾਡੇ ਵਿੱਚ ਰਹਿਣ ਦੇ ਲਈ ਨਹੀਂ, ਪਰ ਸਾਡੇ ਲਈ ਮਾਰਨ ਦੇ ਲਈ।
ਸਾਨੂੰ ਦੋਸ਼ ਦੋਸ਼ੀ ਠਹਿਰਾਉਣ ਦੇ ਲਈ ਨਹੀਂ, ਸਾਨੂੰ ਨੀਚਾ ਦਿਖਾਉਣ ਦੇ ਲਈ ਨਹੀਂ, ਪਰ ਉਹ ਆਪ ਨੀਚੇ ਨੀਚੇ ਗਿਰਿਆ, ਆਪ ਉਹ ਦੋਸ਼ੀ ਠਹਿਰਿਆ ਤਾਂ ਜੋ ਅਸੀਂ ਬਚਾ ਲਏ ਜਾਈਏ। ਸਾਡੇ ਵਿੱਚ ਕੋਈ ਲੱਖਾਂ ਸਾਲ ਜਿਉਣ ਦੇ ਲਈ ਨਹੀਂ, ਪਰ ਜਵਾਨੀ ਦੇ ਭਰ ਜਵਾਨੀ ਦੀ ਉਮਰ ਵਿੱਚ ਸਾਡੇ ਲਈ ਮਰ ਜਾਣ ਦੇ ਲਈ ਪਰਮੇਸ਼ਰ ਨੇ ਆਪਣਾ ਇਕਲੌਤਾ ਪੁੱਤਰ ਬਿਨਾਂ ਮੰਗੇ ਸਾਨੂੰ ਦਿੱਤਾ। ਔਰ ਹਜੇ ਵੀ ਅਸੀਂ ਮਸੀਹੀ ਵਿਸ਼ਵਾਸੀ ਭੈਣ ਭਾਈ ਇਹ ਕਹਿੰਦੇ ਆ ਕਿ ਪਰਮੇਸ਼ਰ ਸਾਨੂੰ ਬਿਨਾਂ ਮੰਗੇ ਆਖਿਰ ਦਿੰਦਾ ਹੀ ਕੀ ਆ। ਸੋ ਖੁਦਾ ਨੇ ਸਾਨੂੰ ਬਿਨਾਂ ਮੰਗੇ ਕੀ ਕੀ ਦਿੱਤਾ, ਅੱਜ ਅਸੀਂ ਵਚਨਾਂ ਤੋਂ ਜਾਣਿਆ। ਔਰ ਇਹ ਸਿਰਫ ਕੁਝ ਕੁ ਗੱਲਾਂ ਸੀ, ਪਰ ਪੂਰੀ ਬਾਈਬਲ ਭਰੀ ਪਈ ਆ ਜੋ ਸਾਨੂੰ ਦੱਸਦੀ ਆ ਪਰਮੇਸ਼ਰ ਦੇ ਉਹਨਾਂ ਕੰਮਾਂ ਬਾਰੇ, ਜਿਹੜੇ ਕੰਮ, ਜਿਹੜੀਆਂ ਗੱਲਾਂ ਉਹਨੇ ਸਾਨੂੰ ਫ੍ਰੀ 'ਚ ਦਿੱਤੀਆਂ। ਔਰ ਹੋਰ ਇੱਕ ਗੱਲ, ਇਹ ਜੋ ਪਾਕ ਵਚਨ ਆ, ਜਿਹੜੇ ਯਿਸੂ ਮਸੀਹ ਦੇ ਸਮੇਂ ਦੇ ਲੋਕ ਸੀ ਨਾ, ਉਹਨਾਂ ਨੇ ਯਿਸੂ ਦੇ ਮੂੰਹ ਚੋਂ ਇਹ ਗੱਲਾਂ ਸੁਣ ਲਈਆਂ ਸੀ। ਔਰ ਜਿਹੜਾ ਬੰਦੇ ਅੱਜ ਤੋਂ ਪਹਿਲਾਂ ਆਪਦੀ ਖੁਦ ਦੀ ਜਾਨ ਲਈ ਫਿਕਰਮੰਦ ਨਹੀਂ ਸੀ, ਪਾਪ ਦੇ ਪਿੱਛੇ ਪਏ ਸੀ, ਭ੍ਰਿਸ਼ਟ ਸਰੀਰ ਹੋਏ ਪਏ ਸੀ, ਉਹ ਸਾਡੇ ਬਾਰੇ ਤਾਂ ਕੀ ਹੀ ਸੋਚਦੇ। ਉਹਨਾਂ ਨੇ ਤਾਂ ਕੀ ਕਿਹਾ ਹੋਣਾ ਵੀ ਪ੍ਰਭੂ, ਅਸੀਂ ਆਹ ਗੱਲਾਂ ਤੇਰੇ ਤੋਂ ਤਾਂ ਸੁਣ ਲਈਆਂ, ਪਰ ਤੂੰ ਐਂ ਕਰ, ਇਹਨੂੰ ਕਿਸੇ ਕਿਤਾਬ 'ਚ ਲਿਖਾ ਦੇ ਤਾਂ ਕਿ ਇਹ ਤੋਂ ਬਾਅਦ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹ ਪੜ੍ਹ ਕੇ ਆਪਦੀ ਜਾਨ ਬਚਾ ਲੈਣ। ਇੰਨਾ ਸਿਆਣਾ ਉਦੋਂ ਕੋਈ ਵੀ ਨਹੀਂ ਸੀ, ਕਿਉਂਕਿ ਜੋ ਇੰਨੇ ਸਿਆਣੇ ਹੁੰਦੇ ਨਾ ਤਾਂ ਯੀਸ਼ੂ ਮਰਨ ਲਈ ਥੱਲੇ ਆਉਂਦਾ ਹੀ ਨਾ। ਇਸ ਕਰਕੇ ਕਿਸੇ ਇੱਕ ਨੇ ਵੀ ਇਹ ਗੱਲ ਨਹੀਂ ਕਹੀ ਹੋਣੀ ਵੀ ਪ੍ਰਭੂ, ਆਹ ਸਾਰੀਆਂ ਗੱਲਾਂ ਲਿਖਾ ਦੇ ਤੂੰ ਕਿਸੇ ਤੋਂ, ਜਾਂ ਤੂੰ ਤੂੰ ਲਿਖ ਦੇ ਵੀ ਤਾਂ ਕਿ ਅਸੀਂ ਕੀ ਕਰੀਏ ਵੀ ਆਪਦੇ ਬੱਚਿਆਂ ਨੂੰ ਇਹ ਗੱਲਾਂ ਸਿਖਾ ਸਕੀਏ। ਪਰ ਬਿਨਾਂ ਮੰਗੇ ਪਰਮੇਸ਼ਰ ਨੇ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਇਸ ਪਾਕ ਗ੍ਰੰਥ ਨੂੰ ਰਚਿਆ ਤਾਂ ਕਿ ਜਿਹੜੇ ਉਸ ਤੋਂ ਬਾਅਦ ਆਉਣ ਵਾਲੀਆਂ ਪੀੜ੍ਹੀਆਂ, ਯਾਨੀ ਕਿ ਅਸੀਂ ਲੋਕ ਹੈਗੇ ਆ, ਉਸ ਵਚਨ ਨੂੰ ਪੜ੍ਹ ਕੇ ਹੀ ਆਪਣੀ ਜ਼ਿੰਦਗੀ ਬਚਾ ਲਈਏ। ਹਾਲੇਲੂਇਆ। ਸੋ ਕੌਣ ਹੈ ਜਿਹੜਾ ਕਹਿੰਦਾ ਮੈਂ ਯੀਸ਼ੂ ਨੂੰ ਮੰਗਣ ਲਈ ਦੁਆ ਕੀਤੀ ਸੀ ਕਿ ਯੀਸ਼ੂ ਸੰਸਾਰ 'ਚ ਆਵੇ? ਵਚਨ 'ਚ ਕਿਤੇ ਨਹੀਂ ਲਿਖਿਆ ਕਿ ਕਿਸੇ ਨੇ ਵੀ ਯੀਸ਼ੂ ਨੂੰ ਪਾਉਣ ਲਈ ਦੁਆ ਕੀਤੀ ਹੋਵੇ। ਬੇਸ਼ੱਕ ਮਸੀਹਾ ਦੀ ਉਡੀਕ ਵਿੱਚ ਜ਼ਰੂਰ ਸੀ ਲੋਕੀ, ਪਰ ਜਦ ਤੱਕ ਮਸੀਹ ਬਾਰੇ ਕੁਝ ਲਿਖਿਆ ਨਹੀਂ ਗਿਆ ਸੀ, ਉਨੀ ਦੇਰ ਕਿਸੇ ਨੇ ਮਸੀਹਾ ਮੰਗਿਆ ਵੀ ਨਹੀਂ ਸੀ। ਉਸ ਤੋਂ ਬਾਅਦ ਪਾਕ ਗ੍ਰੰਥ ਅੱਜ ਅਸੀਂ ਪੜ੍ਹਦੇ ਹਾਂ ਤਾਂ ਕਿ ਅਸੀਂ ਸਭ ਬਚਾਏ ਜਾਈਏ, ਪਰ ਜਦ ਇਹ ਪਾਕ ਗ੍ਰੰਥ ਸਾਡੇ ਕੋਲੇ ਨਹੀਂ ਸੀ, ਕਿਸੇ ਨੇ ਚਾਹਤ ਨਹੀਂ ਰੱਖੀ ਕਿ ਲਿਖਿਆ ਜਾਵੇ ਤੇ ਸਾਨੂੰ ਦਿੱਤਾ ਜਾਵੇ। ਫਿਰ ਉਸ ਤੋਂ ਬਾਅਦ ਅਸੀਂ ਵੀ ਮੂਰਤੀ ਪੂਜਾ 'ਚ ਫਸੇ ਹੋਏ ਸੀ, ਜਾਦੂ ਟੂਣਿਆਂ 'ਚ ਫਸੇ ਹੋਏ ਸੀ। ਧੰਨ ਆ ਉਹ ਖੁਦਾ ਜਿਹਨੇ ਸਾਨੂੰ ਉਸ ਪਾਪ 'ਚੋਂ, ਉਸ ਬੁਰਾਈ 'ਚੋਂ ਕੱਢ ਕੇ ਆਪੇ ਹੀ ਸਾਨੂੰ ਆਪਣਾ ਧੀਆਂ ਪੁੱਤਰ ਹੋਣ ਦਾ ਅਧਿਕਾਰ ਦੇ ਦਿੱਤਾ। ਅਸੀਂ ਮੰਗਿਆ ਨਹੀਂ ਸੀ, ਸਾਡੇ ਕੋਈ ਕੰਮ ਏਡੇ ਚੰਗੇ ਨਹੀਂ ਸੀ, ਨਾ ਤਾਂ ਕੰਮ ਚੰਗੇ ਉਹਨਾਂ ਦੇ ਸੀ ਜਿਨ੍ਹਾਂ ਨੂੰ ਯਿਸੂ ਮਿਲ ਗਿਆ, ਅਤੇ ਨਾ ਹੀ ਸਾਡੇ ਏਡੇ ਕੰਮ ਚੰਗੇ ਸੀ ਜੋ ਸਾਨੂੰ ਅੱਜ ਖੁਦਾ ਨੇ ਆਪਣੇ ਧੀਆਂ ਪੁੱਤਰ ਹੋਣ ਦੇ ਲਈ ਚੁਣ ਲਿਆ। ਸੋ ਸ਼ੁਕਰ ਕਰੋ ਤੇ ਧੰਨਵਾਦ ਹੀ ਕਰੋ ਉਸ ਪਰਮੇਸ਼ਰ ਦਾ ਜੋ ਸਾਨੂੰ ਪਾਪੀਆਂ ਨੂੰ, ਬੁਰਿਆਰਿਆਂ ਨੂੰ ਬਚਾਉਣ ਦੇ ਲਈ ਉਹਨੇ ਅਜਿਹੇ ਸਾਧਨ ਅਤੇ ਅਜਿਹੀਆਂ ਚੀਜ਼ਾਂ ਕੀਤੀਆਂ, ਅਜਿਹੇ ਕੰਮ ਕੀਤੇ ਜੋ ਸੰਸਾਰ ਦੀ ਮੁੱਢੋਂ ਨਾ ਹੋਏ ਸੀ ਤੇ ਨਾ ਹੋਣ ਦੀ ਉਮੀਦ ਹੀ ਸੀ। ਅਸੀਂ ਬੇਜਾਨ ਅਤੇ ਮੁਰਦੇ ਲੋਕਾਂ ਦੀ ਪੂਜਾ ਕਰਦੇ ਫਿਰਦੇ ਸੀ, ਪਰ ਖੁਦਾ ਨੇ ਸਾਨੂੰ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਧੀਆਂ ਪੁੱਤਰ ਬਣਾ ਕੇ ਜਿਉਂਦੇ ਰਾਜ ਵੱਲ ਜੋੜਿਆ। ਉਹ ਪਰਮੇਸ਼ਰ ਨਾਲ ਜੋੜਿਆ ਜਿਹੜਾ ਬੋਲਦਾ, ਸੁਣਦਾ ਤੇ ਉੱਤਰ ਵੀ ਦਿੰਦਾ ਆ। ਇਸ ਲਈ ਧੰਨਵਾਦ ਤੇ ਸ਼ੁਕਰ ਹੀ ਕਰੋ ਉਸ ਪਰਮੇਸ਼ਰ ਦਾ। ਅਗਰ ਅਸੀਂ ਸਾਰਾ ਦਿਨ ਵੀ ਸ਼ੁਕਰਾਨਾ ਕਰੀਏ ਤਾਂ ਉਹਦੀਆਂ ਦਿੱਤੀਆਂ ਚੀਜ਼ਾਂ ਲਈ ਥੋੜ੍ਹਾ ਆ। ਇਸ ਲਈ ਪੂਰੇ ਦਿਲ ਤੋਂ ਧੰਨਵਾਦ ਕਰੋ, ਸ਼ੁਕਰ ਕਰੋ, ਮਹਿਮਾ ਕਰੋ ਉਸ ਪਰਮੇਸ਼ਰ ਦੀ, ਕਿਉਂ ਜੋ ਉਹ ਪਰਮੇਸ਼ਰ ਸੱਚਮੁੱਚ ਆਦਿ ਤੋਂ ਅੰਤ ਦਾ ਕਿਰਪਾ ਕਰਨ ਵਾਲਾ ਮਹਾਨ ਅਤੇ ਸਾਮਰਥੀ ਪਰਮੇਸ਼ਰ ਆ।
ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੀ ਸ਼ਾਮ ਦੇ ਵਿੱਚ ਪਰਮੇਸ਼ਰ ਦਾ ਸ਼ੁਕਰ ਧੰਨਵਾਦ ਕਰਦੇ ਹਾਂ, ਪੂਰੀ ਜ਼ਿੰਦਗੀ ਭਰ ਵਿੱਚ ਦਿੱਤੀਆਂ ਉਹ ਸਾਰੀਆਂ ਹੀ ਚੀਜ਼ਾਂ ਦੇ ਲਈ ਜਿਹਦੀ ਨਾ ਅਸੀਂ ਕਦੇ ਚਾਹਤ ਰੱਖੀ ਅਤੇ ਨਾ ਹੀ ਕਦੇ ਮੰਗਿਆ, ਪਰ ਫਿਰ ਵੀ ਪਰਮੇਸ਼ਰ ਨੇ ਸਾਨੂੰ ਬਹੁਤਾਇਤ ਨਾਲ ਦਿੱਤੀਆਂ। ਤਾਂ ਆਓ ਸਭ ਮਿਲ ਕੇ ਪੂਰੇ ਦਿਨ ਪੂਰੀ ਕਿਰਪਾ ਦੇ ਲਈ, ਪੂਰੀ ਜ਼ਿੰਦਗੀ ਦੀਆਂ ਸਾਰੀਆਂ ਭਲਾਈਆਂ ਚੰਗਿਆਈਆਂ ਦੇ ਲਈ ਮਿਲ ਕੇ ਖੁਦਾ ਦਾ ਦਿਲ ਤੋਂ ਸ਼ੁਕਰ ਧੰਨਵਾਦ ਕਰਦੇ ਹੋਏ ਖੁਦਾ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਆਰੇ ਖੁਦਾ। ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡੀ ਕਿਰਪਾ ਸਦਾ ਦੀ ਹੈ ਖੁਦਾ। ਤੁਸੀਂ ਮਹਾਨ ਔਰ ਸਾਮਰਥੀ ਪਰਮੇਸ਼ਰ ਪ੍ਰਭੂ ਜੀ, ਤੁਸੀਂ ਆਦਿ ਤੋਂ ਅੰਤ ਦੇ ਪਰਮੇਸ਼ਰ ਹੋ ਖੁਦਾ। ਤੁਸੀਂ ਬਰਕਤ ਅਤੇ ਆਸ਼ੀਸ਼ ਦੇਣ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡੀ ਆਸ਼ੀਸ਼, ਤੁਹਾਡੀ ਕਿਰਪਾ ਸਦਾ ਦੀ ਹੈ ਮਹਾਨ ਖੁਦਾ। ਅੱਜ ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਇਸ ਵਚਨ ਪ੍ਰਾਰਥਨਾ ਨੂੰ ਸੁਣਦੇ ਨੇ ਖੁਦਾਵੰਦ, ਹਰ ਇੱਕ ਦੇ ਉੱਤੇ ਤੁਹਾਡੀ ਕਿਰਪਾ ਸਦਾ ਤੱਕ ਬਣੀ ਰਵੇ ਖੁਦਾ। ਤੁਸੀਂ ਹਮੇਸ਼ਾ ਲਈ ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨਾ ਔਰ ਸਦਾ ਇਹਨਾਂ ਦੇ ਨਾਲ ਰਹਿਣਾ ਖੁਦਾ। ਸੱਚਮੁੱਚ ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ ਜੋ ਬਿਨਾਂ ਮੰਗੇ ਹੀ ਤੁਸੀਂ ਸਾਨੂੰ ਅੱਜ ਦੇ ਸਾਹ ਬਖਸ਼ੇ ਖੁਦਾ। ਪੂਰਾ ਦਿਨ ਸਾਡੀ ਹਿਫਾਜ਼ਤ ਕੀਤੀ, ਸਾਡੇ ਰਾਹਾਂ 'ਚ ਆਪਣੇ ਦੂਤਾਂ ਨੂੰ ਘੱਲਿਆ ਖੁਦਾਵੰਦ, ਸਾਡੀ ਰੋਜ਼ ਦੀ ਰੋਟੀ ਦਾ ਇੰਤਜ਼ਾਮ ਕੀਤਾ, ਅੱਜ ਦੇ ਸੁੰਦਰ ਸ਼ਾਮ ਤੱਕ ਸਾਨੂੰ ਸੰਭਾਲਿਆ ਖੁਦਾਵੰਦ, ਸਾਡੇ ਰਾਸਤੇ ਨੂੰ ਕਲੀਅਰ ਕੀਤਾ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਿਆ ਔਰ ਫਿਰ ਤੋਂ ਆਪਣੇ ਪਰਿਵਾਰ ਵਿੱਚ ਇੱਕ ਖੁਸ਼ਹਾਲੀ, ਆਨੰਦ ਅਤੇ ਇਸ ਭਗਤੀ ਕਰਨ ਦੇ ਲਈ ਚੁਣ ਲਿਆ ਖੁਦਾਵੰਦ। ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮਹਾਨ ਖੁਦਾ, ਤੁਹਾਡੀ ਵੱਡੀ ਕਿਰਪਾ ਲਈ, ਤੁਹਾਡੀ ਆਸ਼ੀਸ਼ ਲਈ, ਤੁਹਾਡੇ ਪ੍ਰੇਮ, ਤੁਹਾਡੀ ਦਇਆ ਲਈ, ਤੁਹਾਡੇ ਅਨੁਗ੍ਰਹਿ, ਤੁਹਾਡੀ ਸ਼ਾਂਤੀ ਲਈ ਮਹਾਨ ਖੁਦਾ ਸ਼ੁਕਰ ਧੰਨਵਾਦ ਕਰਦੇ ਪਿਆਰੇ ਪ੍ਰਭੂ ਜੀ, ਦਿਨ ਭਰ ਵਿੱਚ ਦਿੱਤੀਆਂ ਸਾਰੀਆਂ ਹੀ ਭਲੀਆਂ ਵਸਤਾਂ ਲਈ ਖੁਦਾ। ਔਰ ਧੰਨਵਾਦ ਕਰਦੇ ਇਸ ਅੱਜ ਦੇ ਅਨਮੋਲ ਵਚਨ ਲਈ ਖੁਦਾ, ਜੋ ਇਸ ਵਚਨ ਨੇ ਸਾਨੂੰ ਦੱਸਿਆ ਕਿ ਪਰਮੇਸ਼ਰ ਨੇ ਸਾਡੇ ਨਾਲ ਕਿਹੋ ਜਿਹਾ ਪ੍ਰੇਮ ਕੀਤਾ। ਸੱਚਮੁੱਚ ਤੁਹਾਡਾ ਇਹ ਪ੍ਰੇਮ ਅਨੋਖਾ ਹੈ ਪ੍ਰਭੂ ਜੀ, ਜੋ ਤੁਸੀਂ ਪਾਪੀਆਂ ਨੂੰ ਬਚਾਉਣ ਦੇ ਲਈ ਇੱਕ ਪਵਿੱਤਰ ਪੁਰਖ ਨੂੰ ਕੁਰਬਾਨ ਕੀਤਾ। ਤੁਸੀਂ ਆਪਣੇ ਇੱਕ ਪੁੱਤਰ ਦੀ ਜਾਨ ਦਿੱਤੀ ਤਾਂ ਜੋ ਬਹੁਤੇ ਪੁੱਤਰ ਬਚਾਏ ਜਾਣ। ਸ਼ੁਕਰ ਕਰਦੇ ਹਾਂ ਮਹਾਨ ਖੁਦਾ ਤੁਹਾਡਾ ਐਸਾ ਪ੍ਰੇਮ ਦੇਖ ਕੇ। ਪਿਤਾ ਪਰਮੇਸ਼ਰ, ਸਾਡੀ ਸਹਾਇਤਾ ਕਰੋ ਕਿ ਅਸੀਂ ਵੀ ਇਸ ਪ੍ਰੇਮ ਦੇ ਵਿੱਚ ਯੋਗ ਹੋ ਸਕੀਏ ਖੁਦਾਵੰਦ। ਸੱਚੀ ਮੁੱਚ ਸਾਡੇ ਵਿੱਚ ਕਿਸੇ ਵੀ ਤਰ੍ਹਾਂ ਦਾ ਗਿਲਟ ਨਾ ਹੋਵੇ, ਅਸੀਂ ਕਦੇ ਵੀ ਸ਼ਰਮਿੰਦਗੀ ਦੇ ਵਿੱਚ ਨਾ ਰਹੀਏ ਕਿ ਪਰਮੇਸ਼ਰ ਨੇ ਸਾਨੂੰ ਪਾਪੀਆਂ ਨੂੰ ਬਚਾਇਆ ਔਰ ਅਸੀਂ ਹਜੇ ਵੀ ਪਾਪ ਦੇ ਵਿੱਚ ਹਾਂ। ਖੁਦਾ, ਸਾਨੂੰ ਪਾਪ ਦੇ ਵਿੱਚੋਂ ਪੂਰੇ ਤਰੀਕੇ ਨਾਲ ਕੱਢ ਦਿਓ ਪ੍ਰਭੂ ਜੀ। ਜਿਹੜੀਆਂ ਭਲੀਆਂ ਆਸ਼ੀਸ਼ਾਂ ਬਰਕਤਾਂ ਤੁਸੀਂ ਸਾਡੇ ਲਈ ਰੱਖੀਆਂ ਨੇ ਖੁਦਾ, ਅਸੀਂ ਇਹਨਾਂ ਆਸ਼ੀਸ਼ਾਂ ਦੇ ਯੋਗ ਹੋ ਜਾਈਏ ਪਿਆਰੇ ਖੁਦਾ। ਸਾਡੇ ਵਿੱਚੋਂ ਹਰ ਇੱਕ ਪਾਪ, ਹਰ ਬਦੀ, ਹਰ ਬੁਰਾਈ ਨਾਸ਼ ਹੋ ਜਾਵੇ ਖੁਦਾ। ਅਸੀਂ ਹਮੇਸ਼ਾ ਹੀ ਪਰਮੇਸ਼ਰ ਦੀ ਮਹਿਮਾ ਤੇ ਉਹਦੇ ਰਾਜ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਈਏ। ਤੁਹਾਡੀ ਸੱਚੀ ਸ਼ਾਂਤੀ ਸਾਡੇ ਸਭ ਦੇ ਨਾਲ ਹੋਵੇ ਅਤੇ ਅਸੀਂ ਸੱਚੇ ਪਰਮੇਸ਼ਰ ਦੇ ਹਜ਼ੂਰ ਹਮੇਸ਼ਾ ਹੀ ਆਪਣੇ ਉੱਤਮ ਅਤੇ ਸਾਮਰਥੀ ਭੇਟਾਂ ਲੈ ਕੇ ਪਹੁੰਚੀਏ। ਖੁਦਾਵੰਦ, ਸਾਡੀ ਸਾਰੀ ਹੀ ਬਦੀ ਬੁਰਾਈ ਨੂੰ ਤੁਸੀਂ ਦੂਰ ਕਰਕੇ ਆਪਣੀ ਕਿਰਪਾ ਨੂੰ ਸਾਡੇ ਉੱਤੇ ਭੇਜਣਾ ਖੁਦਾ। ਅਸੀਂ ਸਭ ਦੇ ਸਭ ਖੁਦਾ ਦੇ ਰਾਜ ਅਤੇ ਉਹਦੀ ਮਹਿਮਾ 'ਚ ਵਾਧੇ ਔਰ ਤਰੱਕੀ ਕਰਦੇ ਜਾਈਏ। ਅੱਜ ਜਿੰਨੇ ਵੀ ਭੈਣ ਭਾਈ ਇਸ ਵਚਨ ਨੂੰ ਸੁਣਦੇ ਨੇ ਖੁਦਾ, ਹਰ ਇੱਕ ਦੇ ਅੰਦਰ ਪਰਮੇਸ਼ਰ ਦੀ ਮਹਿਮਾ ਦੁੱਗਣੀ ਅਤੇ ਧੰਨਵਾਦ ਦੁੱਗਣਾ ਹੋਵੇ। ਪਿਤਾ ਪਰਮੇਸ਼ਰ, ਅਸੀਂ ਹੁਣ ਤੋਂ ਤੁਹਾਡੇ ਖਿਲਾਫ ਕੁੜਕੁੜਾਉਣ ਅਤੇ ਬੋਲਣ ਵਾਲੇ ਨਾ ਹੋਈਏ ਪ੍ਰਭੂ ਜੀ, ਪਰ ਤੁਹਾਡੇ ਨਾਲ ਧੰਨਵਾਦ, ਸ਼ੁਕਰਾਨਾ ਤੇ ਤੁਹਾਡੇ ਨਾਮ ਦੇ ਜੈਕਾਰੇ ਲਾਉਣ ਵਾਲੇ ਹੋਈਏ। ਹਮੇਸ਼ਾ ਤੁਹਾਡੇ ਨਾਮ ਦੀ ਹੋਸਨਾ ਗਾਈਏ ਤੇ ਜੋ ਕੁਛ ਅਸੀਂ ਤੁਹਾਡੇ ਤੋਂ ਪ੍ਰਾਪਤ ਕੀਤਾ, ਸਭ ਮਿਲ ਕੇ ਉਹਦਾ ਸ਼ੁਕਰ ਧੰਨਵਾਦ ਕਰੀਏ।
ਜਿੰਨੇ ਵੀ ਭੈਣ ਭਾਈ ਖੁਦਾ ਇਹਨਾਂ ਵਚਨ ਪ੍ਰਾਰਥਨਾ ਨੂੰ ਬਹੁਤ ਹੀ ਲੋਕਾਂ ਤੱਕ ਸ਼ੇਅਰ ਕਰਦੇ ਨੇ ਖੁਦਾ, ਇਹਨਾਂ ਦੇ ਹੱਥ ਮੁਬਾਰਕ ਹੋ ਜਾਣ ਖੁਦਾ, ਇਹਨਾਂ ਦੇ ਹੱਥ ਬਰਕਤ ਵਾਲੇ ਹੋ ਜਾਣ ਪ੍ਰਭੂ ਜੀ। ਤੁਹਾਡੀ ਕਿਰਪਾ ਇਹਨਾਂ ਦੇ ਹੱਥਾਂ ਉੱਤੇ ਹੋਵੇ ਖੁਦਾ, ਤੁਹਾਡਾ ਅਨੁਗ੍ਰਹਿ ਇਹਨਾਂ ਦੇ ਉੱਤੇ ਹੋਵੇ ਮੇਰੇ ਮਹਾਨ ਖੁਦਾ। ਪੂਰੇ ਘਰਾਂ ਵਿੱਚ ਤੁਹਾਡੀ ਸੱਚੀ ਸ਼ਾਂਤੀ, ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਖੁਦਾ। ਤੁਹਾਡੇ ਦੂਤਾਂ ਦੀਆਂ ਵਾੜਾਂ ਪੂਰੇ ਘਰਾਂ ਦੇ ਚਾਰ ਚੁਫੇਰੇ ਲਗਾਉਣੇ ਖੁਦਾਵੰਦ, ਹਰ ਘਰ ਦੇ ਉੱਤੇ ਤੁਹਾਡੀ ਰਹਿਮ, ਤੁਹਾਡੇ ਫਜ਼ਲ ਨੂੰ ਮੰਗਦੇ ਹਾਂ। ਜਿੰਨੇ ਵੀ ਭੈਣ ਭਾਈ ਆਪਣੇ ਨਾਮ YouTube comment ਦੇ ਵਿੱਚ ਲਿਖ ਰਹੇ ਨੇ ਖੁਦਾ, ਤੁਸੀਂ ਇਹਨਾਂ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਨੂੰ ਜਾਣਦੇ ਹੋ ਪ੍ਰਭੂ ਜੀ। ਤੁਸੀਂ ਇਹਨਾਂ ਦੀਆਂ ਸਾਰੀਆਂ ਹੀ ਚਿੰਤਾਵਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਇਹਨਾਂ ਦੀ ਸੱਚੀ ਸਹਾਇਤਾ ਕਰਨਾ ਖੁਦਾ। ਤੁਹਾਡਾ ਸਵਰਗੀ ਆਸ਼ੀਸ਼, ਬਰਕਤ, ਦਇਆ ਵਾਲਾ ਹੱਥ ਇਹਨਾਂ ਨੂੰ ਛੂ ਕੇ ਆਜ਼ਾਦ ਕਰੇ। ਪੂਰੇ ਘਰਾਂ ਦੇ ਉੱਤੇ ਤੁਹਾਡੇ ਫਜ਼ਲ, ਤੁਹਾਡੇ ਰਹਿਮ, ਤੁਹਾਡੀ ਕਿਰਪਾ, ਤੁਹਾਡੀ ਸ਼ਾਂਤੀ ਨੂੰ ਮੰਗਦੇ ਮਹਾਨ ਖੁਦਾ। ਤੁਹਾਡੇ ਦੂਤਾਂ ਦੇ ਵਸੀਲੇ ਬਲੈਸ ਕਰਦੇ ਪਿਆਰੇ ਪ੍ਰਭੂ ਜੀ। ਤੁਹਾਡੀ ਕਿਰਪਾ, ਆਸ਼ੀਸ਼ ਨੂੰ ਰਿਲੀਜ਼ ਕਰਦੇ ਹੋਏ ਪ੍ਰਾਰਥਨਾ ਯਿਸੂ ਮਸੀਹ ਦੇ ਜ਼ਿੰਦਾ ਤੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।